ਲਓ ਵੀ ਮਿੱਤਰੋ, ਅੱਜ ਆ ਦੂਜਾ ਦਿਨ ਵਾਢੀ ਦਾ ਤੇ ਸ਼ਮਸ਼ੇਰ ਸਿੰਘ ਸੇਰੂ ਪ੍ਰਧਾਨ ਟਰੈਕਟਰ ਤੇ ਬੈਠਾ। ਇੱਧਰ ਹੈਗੇ ਕੌਰਾ ਸੇਠ ਦੀ ਚੱਲਦੀ, ਇਹ ਤੂੜੀ ਵੀ ਬਣਾਉਣ ਲੱਗ ਗਏ, ਬਹੁਤ ਤੇਜ਼ੀ ਵਾਲਾ ਤੱਤਾ ਕਿਸਾਨ ਆ, ਤੱਤਾ ਕਿਸਾਨ ਆ ਇਹ। ਇਹਨੇ ਭਰਤੀਆਂ ਦੋ। ਚਾਚਾ, ਆਪਾਂ ਕਿੱਥੇ ਚਲਾਈਏ? ਆਪਾਂ ਕਿੱਥੇ ਚਲਾਈਏ? ਸਵੇਰੇ ਚਲਾ ਕੱਲ ਨੂੰ ਫਿਰ। ਆਹ ਦੇਖ ਲੈ ਕੌਰੇ ਨੂੰ ਕਿੰਨੀ ਤੇਜ਼ੀ ਆ, ਬਣਾਉਣ ਵੀ ਲੱਗ ਗਿਆ ਤੂੜੀ।
ਹੋਰ।
ਆਪਾਂ ਪਿੱਛੇ ਰਹਿ ਜਾਣ, ਟਿੱਚਰਾਂ ਕਰੂਗਾ।
ਕੋਈ ਨਹੀਂ, ਸਵੇਰੇ ਚੱਕ ਦਾਂਗੇ ਫੱਟੇ।
ਹੂੰ, ਇਹ ਲੀਰ ਚੱਕ ਥੱਲੋਂ, ਕੱਪੜਾ ਡਿੱਗਿਆ ਪਿਆ। ਗਲਾਸ ਤਾਂ ਆਹ ਲਈ ਫਿਰਦਾ ਕਿ ਨਹੀਂ? ਹੋਰ ਫਿਰ
ਠੀਕ ਹੈ।
ਨਵੀਂ ਤਾਜੀ ਕੋਈ?
ਸਭ ਠੀਕ ਠਾਕ ਆ, ਵਧੀਆ ਟਾਈਮ ਪਾਸ ਹੋ ਜਾਂਦਾ ਹੈ।
ਹੂੰ।
ਆਹ ਆ ਮਸ਼ੀਨ ਚੱਲੀ ਜਾਂਦੀ।
ਇਹ ਤੋਂ ਬਾਅਦ ਕਿਹਦੇ ਜਾਣਾ? ਆਪਣੇ ਵੱਢ ਕੇ ਉੱਧਰ ਵੱਢਣਾ?
ਉਹ ਘਰ ਕੋਲੇ ਕਿੱਲਾ ਵੱਢ ਦਿਆਂਗੇ।
ਹੂੰ।
ਫਿਰ ਕਰਮ ਕਦੇ।
ਸੋਈਆਂ ਤੇ ਆਪਣੀ।
ਹਾਂ।
ਠੀਕ ਆ।
ਕੱਲ ਨੂੰ ਆਪਦੇ ਵੱਢਾਂਗੇ।
ਕੱਲ ਨੂੰ ਆਪਦੇ ਹੋ?
ਹਾਂ, ਦਿਹਾੜੀ ਲਾ ਦਾਂਗੇ ਫੁੱਲ।
ਆ ਚੱਲਦੀ ਆ ਬਹਾਦਰ ਦੀ ਮਸ਼ੀਨ ਬੰਨੂਆਂ ਦੇ ਮਾਰਦੇ ਆਠੇ। ਬੱਬੂ ਬੈਠਾ ਹੈ ਤਾਂ ਇਨਕਾ ਖੰਬੇ ਕੋਲੋਂ ਮੋੜ ਕੇ ਲਾ ਦੀ ਯਾਰ, ਬਾਹਲੇ ਛੱਡ ਦਿੰਦਾ ਖੰਬੇ ਕੋਲੋਂ ਕਾ ਮੋੜ ਕੇ ਲਾ ਦੀ। ਚਾਚਾ, ਉਹਦਾ ਗੱਲ ਦੱਸ ਦੇ।
ਹੈਂ?
ਸਪਨਾ ਚੌਧਰੀ ਨਹੀਂ ਸੁਣਦਾ ਹੁੰਦਾ?
ਹੈਂ?
ਸਪਨਾ ਚੌਧਰੀ ਦੇ ਕੀ ਸੁਣਦਾ ਹੁੰਦਾ? ਡਾਂਸਰ ਉਹ?
ਸੁਣੀਦਾ।
ਹਾਂ।
ਸਾਰੇ ਹੀ ਸੁਣ ਲਈ ਨੇ ਜਿਹੜਾ ਜਿੱਤ ਲੱਗੇ।
ਨਾ ਭੋਜਪੁਰੀ ਤੈਨੂੰ ਸਮਝ ਆਉਂਦੀ ਆ ਕੋਈ?
ਆਹੋ।
ਅੱਛਾ।
ਮੈਂ ਨਾ ਬਾਹਰ ਰਹਿੰਦਾ ਕਰਕੇ ਬਿਹਾਰੀ ਮੇਰੇ ਨਾਲ ਹੁੰਦੇ।
ਹੂੰ।
ਉਹ ਭੋਜਪੁਰੀ ਗਾਣੇ ਲਾਉਂਦੇ ਹੁੰਦੇ, ਫਿਰ ਮੈਂ ਵੀ ਚੱਕ ਗਿਆ।
ਠੀਕ ਆ, ਉਹ ਤਾਂ ਆਮ ਬੰਦੇ ਦਾ ਸਮਝ ਨਹੀਂ ਆਉਂਦੀ।
ਨਾ, ਗੰਦੇ ਵਾਲੇ ਆ ਪਰ ਗਾਣੇ।
ਅੱਛਾ।
ਹਾਂ, ਬਾਹਲੇ ਆਪਣੇ ਤਾਂ ਕੀ ਬਾਹਲੇ ਗੰਦੇ।
ਲੈ ਆ ਚਲਾਤੀ ਕੌਰਾ ਸੇਠ ਨੇ। ਮਸ਼ੀਨਾਂ 'ਚ ਆਪਣੇ ਦੋ ਤਿੰਨ ਤੂੜੀਆਂ ਚੱਲਦੀਆਂ ਨੇ ਹਨਾ? ਮੈਂ ਕਹਿੰਦਾ ਤਿੰਨ ਚਾਰ ਕੁ ਦਿਨਾਂ 'ਚ ਤਿੰਨ ਚਾਰ ਕੁ ਦਿਨਾਂ 'ਚ ਹੀ ਕੰਮ ਖਿੱਚ ਦੇਣਗੇ।
ਚੱਲਦੀ ਆ। ਬਸ
ਹਫਤਾ ਮਸਾ ਲੱਗਣਾ।
ਹਫਤਾ ਮਸਾ।
ਮਸਾ ਲੱਗਣਾ ਮਸਾ। ਪਰਸੋਂ ਨੂੰ ਪੂਰਾ ਜ਼ੋਰ ਪੈ ਜੂ, ਕੱਲ ਕੱਲ ਪਰਸੋਂ ਨੂੰ।
ਕੱਲ ਨੂੰ।
ਡਰਾਈਵਰ ਬੱਬੂ ਚੋਟੀ ਦਾ ਦੇਖ ਲੈ, ਇੱਥੋਂ ਦੀ ਆਪਾਂ ਨੂੰ ਥੋੜੇ ਥਾਂ ਛੱਡਿਆ ਹਨਾ। ਬਜ਼ਾਰਾਂ ਟੇਢੇ ਟੂਟੇ ਕਰਕੇ ਲਾ ਦਿੰਦੇ, ਖੰਭਿਆਂ ਕੋਲ ਤਾਂ ਬਹੁਤ ਥਾਂ ਛੱਡ ਜਾਂਦੇ ਨੇ। ਐ ਬੱਬੂ ਸੇਠ ਦਾ ਆ ਇੱਥੋਂ ਦਾ ਵੜ ਦੂ ਹਨਾ, ਹੁਣ ਲਾ ਦੂ ਟੇਢਾ ਕਰਕੇ ਆ ਚੱਕ। ਭਜਾਈ ਆਉਂਦਾ ਹੁਣ ਤਾਂ। ਆਹ ਲਾ ਦੇ ਖੰਭੇ ਕੋਲੋਂ।